ਪਰਮਾਤਮਾ ਦੀ ਗੱਲ ਆ।
ਜੀ।
ਕਹਿੰਦਾ ਕੁੱਤਾ ਤੇਰੇ ਦਰ ਦਾ, ਮਤਲਬ ਉਸ ਦਰ ਦਾ ਕੁੱਤਾ, ਕੁੱਤਾ ਤੇਰੇ ਦਰ ਦਾ ਮੇਰੇ ਸ਼ਹਿਨਸ਼ਾਹ ਜੀਓ, ਇਸ ਕਰਕੇ ਮੈਨੂੰ ਕੋਈ ਦੁਤਕਾਰਦਾ ਨਹੀਂ, ਜਿੱਥੇ ਜਾਵਾਂ ਜਾ ਕੇ ਭੌਂਕ ਆਵਾਂ, ਤੇਰਾ ਸਮਝ ਕੇ ਮੈਨੂੰ ਕੋਈ ਮਾਰਦਾ ਨਹੀਂ।
ਕਿਆ ਬਾਤ ਹੈ।
ਮਤਲਬ ਜਦ ਇਹ ਮਨ ਚ ਆ ਗਿਆ ਨਾ ਵੀ ਅਸੀਂ ਉਸ ਪਰਮਾਤਮਾ ਦੇ ਬੱਚੇ ਆ, ਫਿਰ ਭਾਜੀ ਜ਼ਿੰਦਗੀ 'ਚ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕਦਾ।
ਹੂੰ।
ਭਲਾ ਲੱਖਾਂ ਹੀ ਬੰਦੇ ਹੋਣ ਲੱਤਾਂ ਘੜੀਸਣ ਵਾਲੇ, ਨਹੀਂ ਖਿੱਚ ਸਕਦਾ।
ਔਰ ਨਾ ਕੋਈ ਡਰ ਪਿਆ ਹੁੰਦਾ ਫਿਰ।
ਉਹ ਭਾਜੀ ਕੱਲ੍ਹ ਹੀ ਯਾਰ, ਜੰਮਣ ਤੋਂ ਪਹਿਲਾਂ ਤੁਹਾਡਾ ਮਰਨ ਦਾ ਦਿਨ ਆ।
ਸਹੀ ਹੈ।
ਬੇ ਮਾਤਾ, ਤੁਹਾਡੇ ਜੰਮਣ ਤੋਂ ਪਹਿਲਾਂ ਤੁਹਾਡੇ ਮਰਨ ਦਾ ਦਿਨ, ਸੈਮ, ਟਾਈਮ, ਸਮਾਂ, ਥਾਂ ਲਿਖ ਦਿੰਦੀ ਆ ਵੀ ਉੱਥੇ ਮਰਨਾ ਇਹਨੇ ਜਾ ਕੇ।
ਤੇ ਫਿਰ ਕਿਸੇ ਬੰਦੇ ਦਾ ਡਰ ਕਿਉਂ ਕਰਨਾ?
ਕਿਉਂ ਕਰਨਾ ਭਾਜੀ?
ਸਹੀ ਗੱਲ ਹੈ।
ਕਾਹਤੇ ਕਰਨਾ? ਹਰ ਦਿਨ ਨੂੰ ਆਖਰੀ ਦਿਨ ਸਮਝ ਕੇ ਰੱਬ ਦੇ ਨਾਂ ਨਾਲ ਜੁੜ ਕੇ ਰਹੋ। ਵਧੀਆ ਦਿਨ ਜੀਣਾ ਆ, ਜ਼ਿੰਦਗੀ ਕੱਟਣੀ ਨਹੀਂ, ਜੀਣਾ ਆ।
ਬਿਲਕੁਲ।
ਪਰਮਾਤਮਾ ਦਾ ਦੂਤ ਜਿਹੜਾ ਜਾਨ ਕੱਢਣ ਵਾਲਾ, ਛੋਟਾ ਜਿਹਾ ਕਿੱਸਾ ਹੈ।
ਜੀ।
ਪਰਮਾਤਮਾ ਦਾ ਦੂਤ ਜਿਹੜਾ ਜਾਨ ਕੱਢਣ ਵਾਲਾ ਨਾ,
ਹਾਂਜੀ।
ਉਹ ਇਜ਼ਰਾਈਲ ਨੂੰ ਕਹਿੰਦੇ, ਉਹ ਜੀ ਉਹ ਐਨ ਤਿਆਰ ਬੈਠਾ, ਤੇ ਜਿਹੜੇ ਇੱਦਾਂ ਜਾਨ ਕੱਢਦੇ ਆ ਖਿੱਚ ਕੇ, ਉਹ ਵੀ ਮਹਾਰਾਜ ਮਾਲਕ ਦੇ ਬੰਦੇ ਨਾਲ ਹੀ ਤੁਰੇ, ਉਹ ਦੇਖ ਕੇ ਹੱਸੀ ਜਾਵੇ ਜਿਹੜਾ ਜਾਨ ਕੱਢਣ ਵਾਲਾ, ਤੇ ਉੱਥੇ ਹੀ ਉਹ ਦੋਵੇਂ ਆਪਸ ਵਿੱਚ ਹੱਸਣ ਲੱਗ ਪਏ ਵੀ ਕਹਿੰਦਾ ਵੀ ਹੁਣ ਇਹਦੀ ਜਾਨ ਕੱਢਣੀ ਆ।
ਹੂੰ।
ਫਿਰ ਜਿਹੜਾ ਦਿਆਲੂ ਸੀਗਾ ਜਾਨ, ਉਹਦੇ ਮਨ 'ਚ ਆਇਆ ਬਾਜ ਦੇ, ਚਿੜੀ ਸੀ ਉੱਥੇ ਬੈਠੀ, ਚਿੜੀ ਨੂੰ ਦੇਖ ਕੇ ਹੱਸਦੇ ਸੀਗੇ ਵੀ ਹੁਣ ਇਹਦੀ ਜਾਨ ਨਿਕਲਣੀ ਆ, ਵੀ ਮੈਂ ਇਹਨੂੰ ਬਚਾ ਲਵਾਂ।
ਹੂੰ।
ਉਹ ਬਾਜ ਨੇ ਨਾ ਚੱਕਿਆ ਚਿੜੀ ਨੂੰ ਭਾਜੀ, ਚੱਕ ਕੇ ਸੱਤਾਂ ਸਮੁੰਦਰਾਂ ਪਾਰ ਇੱਕ ਗੁਫਾ ਦੇ ਵਿੱਚ ਉੱਥੇ ਉਹਨੂੰ ਚਿੜੀ ਨੂੰ ਰੱਖਿਆ ਹੈ। ਬਾਜ ਚਿੜੀ ਰੱਖਿਆ ਤਾਂ ਕਿ ਜਿਹਨੇ ਜਾਨ ਕੱਢਣੀ ਉਹਦੇ ਸਾਹਮਣੇ ਹੱਸਣ ਲੱਗ ਪਿਆ। ਉਹ ਜਦੋਂ ਆ ਕੇ ਖੜਿਆ, ਉਹਨੇ ਮੱਥੇ ਤੇ ਹੱਥ ਮਾਰਿਆ। ਬਾਜ ਕਹਿੰਦਾ ਕਿਆ ਹੋਇਆ? ਕਹਿੰਦਾ ਯਾਰ ਮੈਂ ਕਦ ਦਾ ਹੀ ਇਸ ਦਿਮਾਗ ਨੂੰ ਸੋਚਦਾ ਸੀਗਾ ਵੀ ਅੱਜ ਕੰਮ ਉਲਟ ਹੋ ਜਾਣਾ, ਵੀ ਇਹਦੀ ਜਾਨ ਤਾਂ ਹਜ਼ਾਰਾਂ ਹੀ ਦੂਰ ਸੱਤ ਸਮੁੰਦਰ ਪਾਰ ਇੱਕ ਸੱਪ ਦੇ ਡੱਸਣ ਨਾਲ ਲਿਖੀ ਹੋਇਆ। ਕਹਿੰਦਾ ਤੂੰ ਇਹਨੂੰ ਚੱਕ ਕੇ ਉੱਥੇ ਰੱਖਿਆ ਆ ਸੱਪ ਦੀ ਗੁਫਾ ਮੂਹਰੇ।
ਹਾਂ,
ਭਾਜੀ ਉੱਥੇ ਸੱਪ ਨੇ ਡੰਗਿਆ, ਚਿੜੀ ਮਰ ਗਈ। ਗੱਲ ਹੈ ਵੀ ਮਰਨ ਦਾ ਦਿਨ ਨਹੀਂ ਟਲਦਾ।
ਜਗ੍ਹਾ ਦਿਨ ਨਹੀਂ ਟਲਦਾ।
ਨਹੀਂ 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 ਟਲਣਾ ਭਾਜੀ, ਨਹੀਂ ਟਲਣਾ ਭਾਜੀ, ਸਵਾਲ ਹੀ ਪੈਦਾ ਨਹੀਂ ਹੈ। ਕਈ ਬੰਦੇ ਬਾਥਰੂਮ ਤਿਲਕ ਕੇ ਮਰ ਜਾਂਦੇ ਆ, ਕਈ ਸੁੱਤੇ ਹੀ ਰਹਿ ਜਾਂਦੇ ਆ, ਹੈਂ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਕਿਉਂ ਯਾਰ ਕਿਸ ਗੱਲ ਦੀ ਟੈਨਸ਼ਨ ਲੈਣੀ, ਖੁਸ਼ ਰਹੋ, ਨਜ਼ਾਰੇ ਲਓ।